ਪੰਜਾਬ ਦਾ ਤਾਪਮਾਨ ਪਹੁੰਚਿਆ ਤਰਤਾਲੀ ਡਿਗਰੀ ਸੈਲਸੀਅਸ। ਪੰਜਾਬ ਤੇ ਹਰਿਆਣਾ ਵਿੱਚ ਅੱਜ ਗਰਮੀ ਦਾ ਕਹਿਰ ਜਾਰੀ ਹੈ, ਜਿੱਥੇ ਵੱਧ ਤੋਂ ਵੱਧ ਤਾਪਮਾਨ ਤਰਤਾਲੀ ਡਿਗਰੀ ਸੈਲਸੀਅਸ ਤੇ ਪਹੁੰਚ ਗਿਆ। ਬੁੱਧਵਾਰ ਇਸ ਸੀਜ਼ਨ ਦਾ ਸਭ ਤੋਂ ਗਰਮ ਦਿਨ ਰਿਹਾ। ਗਰਮੀ ਵਧਣ ਕਾਰਨ ਲੋਕਾਂ ਦਾ ਘਰਾਂ ਤੋਂ ਬਾਹਰ ਨਿਕਲਣਾ ਮੁਸ਼ਕਲ ਹੋ ਗਿਆ ਹੈ। ਅੱਜ ਪੰਜਾਬ 'ਚ ਬਠਿੰਡਾ ਏਅਰਪੋਰਟ ਦਾ ਨਜ਼ਦੀਕੀ ਇਲਾਕਾ ਤੇ ਹਰਿਆਣਾ ਦਾ ਹਿਸਾਰ ਸ਼ਹਿਰ ਸਭ ਤੋਂ ਗਰਮ ਰਿਹਾ ਹੈ। ਬਠਿੰਡਾ ਏਅਰਪੋਰਟ ਤੇ ਤਾਪਮਾਨ ਬਿਆਲੀ ਪੁਆਇੰਟ ਅੱਠ ਡਿਗਰੀ ਸੈਲਸੀਅਸ ਅਤੇ ਹਿਸਾਰ ਵਿੱਚ ਬਿਆਲੀ ਪੁਆਇੰਟ ਨੌਂ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਉਧਰ ਅੱਤ ਦੀ ਗਰਮੀ ਤੋਂ ਬਾਅਦ ਅਗਲੇ ਦੋ ਦਿਨ ਦਸ ਤੇ ਗਿਆਰਾਂ ਅਪ੍ਰੈਲ ਨੂੰ ਮੌਸਮ ਆਪਣਾ ਮਿਜ਼ਾਜ ਬਦਲ ਸਕਦਾ ਹੈ। ਇਸ ਦੌਰਾਨ ਤੇਜ਼ ਹਵਾਵਾਂ ਦੇ ਨਾਲ-ਨਾਲ ਤੇ ਕਿਤੇ-ਕਿਤੇ ਕਿਣਮਿਣ ਵੀ ਹੋ ਸਕਦੀ ਹੈ। ਮੌਸਮ ਵਿਗਿਆਨੀਆਂ ਨੇ ਵੀ ਦਸ ਤੇ ਗਿਆਰਾਂ ਅਪ੍ਰੈਲ ਨੂੰ yellowalert ਜਾਰੀ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਦਸ ਅਪ੍ਰੈਲ ਨੂੰ ਤੀਹ ਤੋਂ ਚਾਲੀ ਅਤੇ ਗਿਆਰਾਂ ਅਪ੍ਰੈਲ ਨੂੰ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾਵਾਂ ਚੱਲਣਗੀਆਂ। ਦੂਜੇ ਪਾਸੇ ਪੰਜਾਬ ਵਿੱਚ ਕਣਕ ਦੀ ਫਸਲ ਪੱਕ ਕੇ ਤਿਆਰ ਹੋ ਚੁੱਕੀ ਹੈ। ਇਸ ਦੌਰਾਨ ਮੌਸਮ ਵਿੱਚ ਤਬਦੀਲੀ ਦੀ ਜਾਣਕਾਰੀ ਕਾਰਨ ਕਿਸਾਨ ਫਿਕਰਮੰਦ ਹੋ ਗਏ ਹਨ। ਇਸ ਦੇ ਨਾਲ ਹੀ ਮੰਡੀਆਂ ਵਿੱਚ ਵੀ ਕਣਕ ਦੀ ਆਮਦ ਸ਼ੁਰੂ ਹੋ ਗਈ ਹੈ। ਸੂਬੇ ਵਿੱਚ ਗਰਮੀ ਵਧਣ ਦੇ ਨਾਲ-ਨਾਲ ਬਿਜਲੀ ਦੀ ਮੰਗ ਵਧਣੀ ਵੀ ਸ਼ੁਰੂ ਹੋ ਗਈ ਹੈ। ਅੱਜ ਦੁਪਹਿਰ ਸਮੇਂ ਬਿਜਲੀ ਦੀ ਮੰਗ ਅੱਠ ਹਜ਼ਾਰ ਮੈਗਾਵਾਟ ਦੇ ਕਰੀਬ ਪਹੁੰਚ ਗਈ। ਮੌਸਮ ਵਿਭਾਗ ਅਨੁਸਾਰ ਅੱਜ ਰਾਜਧਾਨੀ ਚੰਡੀਗੜ੍ਹ ਵਿੱਚ ਵੱਧ ਤੋਂ ਵੱਧ ਤਾਪਮਾਨ ਅਠੱਤੀ ਪੁਆਇੰਟ ਸੱਤ ਡਿਗਰੀ ਸੈਲਸੀਅਸ, ਅੰਮ੍ਰਿਤਸਰ ਵਿੱਚ ਅਠੱਤੀ, ਲੁਧਿਆਣਾ 'ਚ ਅਠੱਤੀ ਪੁਆਇੰਟ ਅੱਠ, ਪਟਿਆਲਾ 'ਚ ਉਨਤਾਲੀ ਪੁਆਇੰਟ ਪੰਜ ਡਿਗਰੀ ਸੈਲਸੀਅਸ, ਪਠਾਨਕੋਟ 'ਚ ਸੈਂਤੀ ਪੁਆਇੰਟ ਤਿੰਨ, ਗੁਰਦਾਸਪੁਰ 'ਚ ਛੱਤੀ ਪੁਆਇੰਟ ਅੱਠ, ਫਤਿਹਗੜ੍ਹ ਸਾਹਿਬ 'ਚ ਅਠੱਤੀ ਪੁਆਇੰਟ ਅੱਠ, ਫਿਰੋਜ਼ਪੁਰ 'ਚ ਉਨਤਾਲੀ, ਜਲੰਧਰ 'ਚ ਸੈਂਤੀ ਪੁਆਇੰਟ ਅੱਠ, ਮੋਹਾਲੀ 'ਚ ਸੈਂਤੀ ਪੁਆਇੰਟ ਛੇ ਤੇ ਰੋਪੜ ਵਿੱਚ ਛੱਤੀ ਪੁਆਇੰਟ ਤਿੰਨ ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ। ਇਹ ਆਮ ਨਾਲੋਂ ਪੰਜ ਤੋਂ ਛੇ ਡਿਗਰੀ ਸੈਲਸੀਅਸ ਵੱਧ ਹੈ। ਇਸੇ ਤਰ੍ਹਾਂ ਹਰਿਆਣਾ ਦੇ ਅੰਬਾਲਾ 'ਚ ਉਨਤਾਲੀ ਡਿਗਰੀ ਸੈਲਸੀਅਸ, ਕਰਨਾਲ 'ਚ ਅਠੱਤੀ ਪੁਆਇੰਟ ਚਾਰ ਡਿਗਰੀ ਸੈਲਸੀਅਸ, ਮਹਿੰਦਰਗੜ੍ਹ 'ਚ ਬਿਆਲੀ ਪੁਆਇੰਟ ਦੋ, ਰੋਹਤਕ 'ਚ ਬਿਆਲੀ ਪੁਆਇੰਟ ਪੰਜ, ਭਿਵਾਨੀ 'ਚ ਉਨਤਾਲੀ ਪੁਆਇੰਟ ਚਾਰ, ਸਿਰਸਾ ਵਿੱਚ ਬਿਆਲੀ, ਫਰੀਦਾਬਾਦ 'ਚ ਉਨਤਾਲੀ ਪੁਆਇੰਟ ਛੇ, ਗੁਰੂਗ੍ਰਾਮ ਵਿੱਚ ਉਨਤਾਲੀ ਪੁਆਇੰਟ ਨੌਂ, ਜੀਂਦ 'ਚ ਚਾਲੀ ਪੁਆਇੰਟ ਚਾਰ, ਪਾਣੀਪਤ ਵਿੱਚ ਅਠੱਤੀ ਪੁਆਇੰਟ ਇੱਕ, ਸੋਨੀਪਤ ਵਿੱਚ ਅਠੱਤੀ ਪੁਆਇੰਟ ਛੇ, ਚਰਖੀ ਦਾਦਰੀ ਵਿੱਚ ਇਕਤਾਲੀ ਪੁਆਇੰਟ ਇੱਕ ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ ਹੈ।